ਛਤਰ ਤਖਤ ਦੇ ਮਾਲਕ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਦੇ ਸਦਕਾ ਦਿਨਸ ਗੁਰੂ ਸਾਹਿਬ ਜੀ ਦੇ ਭਾਣੇ ਦੇ ਵਿੱਚ ਗੁਰੂ ਸਾਹਿਬ ਬਖਸ਼ ਰਹੇ ਹੈ। ਰੈਣ ਬਤੀਤ ਹੋਈ, ਅੰਮ੍ਰਿਤ ਵੇਲੇ ਸੰਗਤ ਵਿੱਚ ਹਾਜ਼ਰੀ ਭਰਨ ਦੇ ਸੁਭਾਗ ਆਪਾਂ ਸਮੂਹ ਜੀਵਾਂ ਨੂੰ ਪ੍ਰਾਪਤ ਹੋਏ ਹਨ। ਜੋ ਪਾਵਨ ਉਪਦੇਸ਼ ਆਪ ਜੀ ਨੇ ਗੁਰੂ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਸਰਵਣ ਕੀਤੇ, ਅੰਮ੍ਰਿਤ ਵੇਲੇ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ। ਪਾਵਨ ਪਵਿੱਤਰ ਅੰਗ ਛੇ ਸੌ ਛਿਆਨਵੇਂ ਅੰਗ ਉੱਪਰ ਜੈਤਸਰੀ ਰਾਗ ਦੀ ਪ੍ਰਾਰੰਭਤਾ ਦੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਪਾਵਨ ਪਵਿੱਤਰ ਸ਼ਬਦ ਹੈ ਜੀ। ਗੁਰੂ ਕੇ ਸਿੱਖਾਂ ਨੇ ਸਤਿਗੁਰੂ ਜੀ ਨੂੰ ਪੁੱਛਿਆ, ਮਹਾਰਾਜ, ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਹਿਰਦੇ ਵਿੱਚ ਕਿਵੇਂ ਵਸਦਾ ਹੈ? ਕੌਣ ਕਿਰਪਾ ਕਰਨ ਵਾਲਾ ਹੈ ਹਿਰਦੇ 'ਚ ਨਾਮ ਵਸਾਉਣ ਵਾਲਾ? ਤੇ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਕਿਰਪਾ ਕੀਤੀ, ਹਿਰਦੇ 'ਚੋਂ ਇਹ ਸ਼ੰਕਾ, ਇਹ ਭਰਮ ਕੱਢਿਆ ਤੇ ਸਤਿਗੁਰਾਂ ਦੱਸਿਆ ਕਿ ਕਿੱਥੋਂ ਪਰਮਾਤਮਾ ਦੇ ਨਾਮ ਦੀ ਬਖਸ਼ਿਸ਼ ਹੋਣੀ ਹੈ। ਜੈਤਸਰੀ ਮਹੱਲਾ ਚੌਥਾ ਘਰ ਪਹਿਲਾ ਚੌਪਦੇ, ਚਾਰ ਪਦਿਆਂ ਦਾ ਸ਼ਬਦ ਹੈ ਜੀ। ਰਾਗੀ ਸਿੰਘਾਂ ਨੂੰ ਪਹਿਲੇ ਘਰ ਸੁਰਤਾਲ ਵਿੱਚ ਰਹਿ ਕੇ ਗਾਇਨ ਕਰਨ ਦੀ ਹਦਾਇਤ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਅਕਾਲ ਪੁਰਖ ਪਰਮਾਤਮਾ ਇੱਕ ਹੈ, ਉਹ ਸਦਾ ਵਾਸਤੇ ਸੱਚ ਹੈ, ਉਹਦੀ ਸੱਤਾ ਸਦਾ ਵਾਸਤੇ ਬਰਕਰਾਰ ਹੈ। ਗੁਰੂ ਦੀ ਕਿਰਪਾ ਨਾਲ ਉਸ ਪਰਮਾਤਮਾ ਅਕਾਲ ਪੁਰਖ ਦੀ ਪ੍ਰਾਪਤੀ ਹੈ। ਮੇਰੇ ਹੀਅਰੈ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰਾ ਮਾਥਾ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਨੇ ਪਾਵਨ ਪਵਿੱਤਰ ਗੁਰਬਾਣੀ ਦੇ ਵਿੱਚ ਜੀਵਨ ਨੂੰ ਸਮਝਾਉਂਦੇ ਹੋਏ ਕਿਤੇ ਨਾ ਕਿਤੇ ਮਹਾਰਾਜ ਸਾਹਿਬ ਜੀ ਨੇ ਦੁਨਿਆਵੀ ਹੀਰੇ ਜਵਾਹਰਾਤਾਂ ਦੀ, ਇਹਨਾਂ ਗਹਿਣਿਆਂ ਦੀ ਸਤਿਗੁਰਾਂ ਜੀ ਨੇ ਗੱਲ ਕੀਤੀ ਹੈ, ਰਤਨਾਂ ਦੀ। ਤੇ ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਸਭ ਤੋਂ ਅਮੋਲਕ ਰਤਨ ਦੀ ਗੱਲ ਕੀਤੀ, ਉਹ ਪਰਮਾਤਮਾ ਦਾ ਨਾਮ ਹੈ, ਜਿਹਦੀ ਕੀਮਤ ਦੁਨਿਆਵੀ ਰਤਨਾਂ ਦੇ ਨਾਲ ਨਹੀਂ ਪਾਈ ਜਾ ਸਕਦੀ। ਐਸਾ ਰਤਨ ਹੈ। ਗੁਰੂ ਕਿਰਪਾ ਕਰਦੇ, ਮੇਰੇ ਹੀਅਰੈ ਰਤਨ ਨਾਮ ਹਰ ਵਸਿਆ, ਕਿ ਸਾਡੇ ਹਿਰਦੇ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਜੋ ਰਤਨ ਹੈ ਉਹ ਵਸਿਆ। ਕਿਸ ਤਰ੍ਹਾਂ? ਗੁਰ ਹਾਥ ਧਰਿਓ ਮੇਰੇ ਮਾਥਾ, ਜਦੋਂ ਸਾਡੇ ਮਸਤਕ ਦੇ ਉੱਤੇ ਗੁਰੂ ਨੇ ਆਪਣਾ ਮਿਹਰ ਭਰਿਆ ਹੱਥ ਰੱਖ ਦਿੱਤਾ, ਜਦੋਂ ਅਸੀਂ ਗੁਰੂ ਵਾਲੇ ਹੋ ਗਏ, ਗੁਰੂ ਦੀ ਸ਼ਰਨ ਦੇ ਵਿੱਚ ਆਏ। ਗੁਰੂ ਸਾਹਿਬ ਮਸਤਕ ਤੇ ਹੱਥ ਤੇ ਤਾਂ ਹੀ ਰੱਖਣਗੇ ਨਾ ਜੇ ਸਿੱਖ ਗੁਰੂ ਦੇ ਕੋਲ ਹੋਵੇਗਾ, ਹਿਰਦੇ ਕਰਕੇ ਗੁਰੂ ਸਾਹਿਬ ਜੀਆਂ ਦੀ ਗੱਲ ਮੰਨਣ ਵਾਲਾ ਹੋਵੇਗਾ, ਗੁਰੂ ਸਾਹਿਬ ਜੀਆਂ ਦੇ ਦਿੱਤੇ ਸਿਧਾਂਤ ਦੇ ਅਨੁਸਾਰ ਚੱਲਣ ਵਾਲਾ ਹੋਵੇਗਾ, ਉਹੀਓ ਮਿਹਰ ਰੂਪੀ ਗੁਰੂ ਸਾਹਿਬ ਜੀਆਂ ਦਾ ਹੱਥ ਆਪਣੇ ਮਸਤਕ ਤੇ ਰਖਵਾ ਸਕੇਗਾ, ਉਹੀਓ ਬਖਸ਼ਿਸ਼ਾਂ ਬਰਕਤਾਂ ਲੈ ਲਏਗਾ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਘਰ ਦੇ ਵਿੱਚੋਂ। ਮਹਾਰਾਜ ਕਿਰਪਾ ਕਰਦੇ ਐ, ਨਾਨਕ ਨਦਰੀ ਨਦਰ ਨਿਹਾਲ, ਨਦਰ ਉਹਦੇ ਤੇ ਹੋਵੇਗੀ, ਨਿਹਾਲ ਉਹੀ ਹੋਵੇਗਾ ਜਿਹੜਾ ਗੁਰੂ ਸਾਹਿਬ ਦੀ ਨਜ਼ਰ ਦੇ ਵਿੱਚ ਹੈ। ਚੰਗੇ ਕਰਮਾਂ ਕਰਕੇ, ਚੰਗੇ ਨੇਮ ਕਰਕੇ, ਚੰਗੀ ਰਹਿਣੀ ਕਰਕੇ ਤੇ ਗੁਰੂ ਸਾਹਿਬ ਜੀਆਂ ਦੇ ਉਪਦੇਸ਼ ਨੂੰ ਕਮਾਉਣ ਕਰਕੇ ਜਿਹੜਾ ਗੁਰੂ ਸਾਹਿਬ ਜੀ ਦੇ ਨਜ਼ਰ ਦੇ ਵਿੱਚ ਨਿਹਾਲ ਉਹੀ ਹੋਵੇਗਾ। ਨਹੀਂ ਤੇ ਅਕਾਲ ਪੁਰਖ ਪਰਮਾਤਮਾ ਦੇਖ ਸਭ ਨੂੰ ਰਹੇ ਹੈ, ਸਾਰਿਆਂ ਦੇ ਉੱਪਰ ਦ੍ਰਿਸ਼ਟੀ ਹੈ ਪਰਮਾਤਮਾ ਦੀ, ਪਰ ਆਪਣੇ ਪਿਆਰਿਆਂ ਦੇ ਵੱਲ ਕੁਝ ਵਿਸ਼ੇਸ਼ ਧਿਆਨ ਹੈ ਅਕਾਲ ਪੁਰਖ ਦਾ। ਆਪਣੇ ਪਿਆਰਿਆਂ ਦੇ ਪ੍ਰਤੀ ਕੁਝ ਵੱਖ ਜ਼ਿੰਮੇਵਾਰੀ ਹੈ ਅਕਾਲ ਪੁਰਖ ਪਰਮਾਤਮਾ ਦੀ। ਆਪਣੇ ਪਿਆਰਿਆਂ ਦੇ ਸਦਾ ਹੀ ਅੰਗ ਸੰਗ ਰਹਿੰਦੇ ਆ। ਐਸੀ ਬਖਸ਼ਿਸ਼ ਪਰਮਾਤਮਾ ਦੀ ਵਰਤਦੀ। ਮਹਾਰਾਜ ਕਹਿੰਦੇ ਉਦੋਂ ਗੁਰ ਹਾਥ ਧਰਿਓ ਮੇਰੇ ਮਾਥਾ, ਜਦੋਂ ਗੁਰੂ ਸਾਹਿਬ ਨੇ ਸਾਡੇ ਮੱਥੇ ਦੇ ਉੱਤੇ ਹੱਥ ਰੱਖ ਦਿੱਤਾ, ਉਦੋਂ ਪਰਮਾਤਮਾ ਦਾ ਨਾਮ ਜਿਹੜਾ ਰਤਨ ਹੈ, ਜਿਹੜਾ ਕਿਸੇ ਕੀਮਤ ਤੇ ਨਹੀਂ ਖਰੀਦਿਆ ਜਾ ਸਕਦਾ, ਮਹਾਰਾਜ ਕਹਿੰਦੇ ਉਹ ਹਿਰਦੇ ਦੇ ਵਿੱਚ ਵਸ ਗਿਆ। ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਓ, ਸ਼ਬਦ ਰਤਨ ਜਿਤ ਮਨ ਲਾਗਾ, ਸਹਿਜੇ ਹੋਆ ਸਮਾਓ। ਜਨਮ ਜਨਮ ਕੇ ਕਿਲ ਬਿਖ ਦੁਖ ਉਤਰੇ, ਗੁਰ ਨਾਮ ਦਿਓ ਰਿਣ ਲਾਥਾ। ਗੁਰੂ ਸਾਹਿਬ ਕਿਰਪਾ ਕਰਦੇ, ਜਿਹੜੇ ਜਨਮਾਂ ਜਨਮਾਂਤਰਾਂ ਦੇ ਕਿਲ ਬਿਖ ਵੱਡੇ ਗੂੜੇ ਦੁੱਖ ਸਨ, ਜਿਨ੍ਹਾਂ ਕਰਕੇ ਵਾਰ-ਵਾਰ ਜਨਮਾਂ ਜਨਮਾਂਤਰਾਂ ਵਿੱਚ ਪੈਣਾ ਹੋ ਪੈਣਾ ਹੋ ਗਿਆ, ਵਾਰ-ਵਾਰ ਚੁਰਾਸੀ ਲੱਖ ਦਾ ਗੇੜ ਭੁਗਤਣਾ ਪਿਆ, ਕਦੇ ਸੱਪਾਂ ਦੀਆਂ ਜੂਨਾਂ, ਕਦੇ ਬਿਰਖਾਂ ਦੀਆਂ, ਕਦੇ ਪਰਬਤਾਂ ਪਹਾੜਾਂ ਦੀਆਂ, ਕਦੇ ਜਾਨਵਰਾਂ ਦੀਆਂ, ਵੱਖ-ਵੱਖ ਜੂਨਾਂ ਦੇ ਵਿੱਚੋਂ ਲੰਘਣਾ ਪਿਆ। ਮਹਾਰਾਜ ਕਹਿੰਦੇ ਜਦੋਂ ਗੁਰੂ ਦਾ ਨਾਮ, ਗੁਰੂ ਦੀ ਬਖਸ਼ਿਸ਼ ਵਰਤੀ, ਜਨਮਾਂ ਜਨਮਾਂਤਰਾਂ ਦੇ ਵੱਡੇ ਦੁੱਖ ਉਤਰ ਗਏ। ਗੁਰ ਨਾਮ ਦਿਓ ਰਿਣ ਲਾਥਾ, ਗੁਰੂ ਸਾਹਿਬ ਨੇ ਨਾਮ ਦੀ ਬਖਸ਼ਿਸ਼ ਕਰ ਦਿੱਤੀ, ਰਿਣ ਲਹਿ ਗਿਆ, ਭਾਵ ਹਿਰਦੇ ਚੋਂ ਭਰਮ ਨਿਕਲ ਗਏ, ਦੇਵ ਰਿਣ, ਪਿਤਰੀ ਰਿਣ, ਇਹੋ ਜਿਹੇ ਮਹਾਰਾਜ ਕਹਿੰਦੇ ਮਨ ਦੇ ਵਿੱਚੋਂ ਭਰਮ ਚੁੱਕੇ ਗਏ ਵੀ ਨਾ ਤੇ ਪਿਤਰਾਂ ਦੀ ਪੂਜਾ ਕਰਕੇ ਪਾਰ ਉਤਾਰਾ ਹੋਣਾ ਹੈ, ਤੇ ਨਾ ਹੀ ਕਿਸੇ ਦੇਵਤੇ ਦੀ ਪੂਜਾ ਕਰਕੇ ਪਾਰ ਉਤਾਰਾ ਹੋਣਾ ਹੈ, ਤੇ ਨਾ ਹੀ ਕਿਸੇ ਮੂਰਤੀ ਦੀ ਪੂਜਾ ਕਰਕੇ ਪਾਰ ਉਤਾਰਾ ਹੋਣਾ। ਮਨ ਦੇ ਵਿੱਚੋਂ ਇਹ ਭਰਮ ਨਿਕਲ ਗਿਆ। ਗੁਰੂ ਕੇ ਸਿੱਖ ਵਾਸਤੇ ਜਿਹੜਾ ਮਹਾਰਾਜ ਨੇ ਸਿਧਾਂਤ ਦਿੱਤਾ, ਜੋ ਗੁਰੂ ਦੇ ਸਿੱਖ ਦੇ ਜੀਵਨ ਦਾ ਸਿਧਾਂਤ ਹੈ, ਮਹਾਰਾਜ ਸਾਹਿਬ ਕਿਰਪਾ ਕਰਦੇ ਹੈ ਪਾਵਨ ਗੁਰਬਾਣੀ ਦੇ ਵਿੱਚ ਕਿ ਭਾਈ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪ ਕੇ ਹੀ ਪਾਰ ਲੰਘਿਆ ਜਾਏਗਾ, ਹੋਰ ਕਿਸੇ ਤਰੀਕੇ ਨਾਲ ਪਰਮਾਤਮਾ ਦਾ ਨਾਮ ਜਪਣ ਤੋਂ ਬਿਨਾਂ ਪਾਰ ਉਤਾਰਾ ਨਹੀਂ ਹੋਵੇਗਾ। ਜੇ ਹਿਰਦੇ ਵਿੱਚ ਨਾਮ ਹੈ, ਹਿਰਦੇ ਵਿੱਚ ਪ੍ਰੇਮ ਹੈ, ਭਾਵਨਾ ਹੈ, ਨਾਮ ਜਪਦਾ ਹੈ, ਗੱਲ ਮੰਨਦਾ ਹੈ ਗੁਰੂ ਪਾਤਸ਼ਾਹ ਦੀ, ਤੇ ਫਿਰ ਜੇ ਤੇਰੀ ਭਾਵਨਾ ਬਣ ਜਾਏਗੀ ਤੇ ਭਗਤ ਧੰਨਾ ਜੀ ਨੇ ਫਿਰ ਪੱਥਰ ਚੋਂ ਪ੍ਰਾਪਤ ਕਰ ਲਿਆ ਸੀ। ਗੱਲ ਭਾਵਨਾ ਨੂੰ ਭਾਗ ਲੱਗਣ ਦੀ ਹੈ। ਫਿਰ ਜਿੱਦਣ ਪੱਥਰ ਚੋਂ ਪ੍ਰਾਪਤ ਕਰ ਲਿਆ, ਉਹ ਦਿਨ ਤੋਂ ਬਾਅਦ ਨਹੀਂ ਪੱਥਰ ਪੂਜਿਆ। ਫਿਰ ਪਤਾ ਲੱਗ ਗਿਆ ਵੀ ਉਹ ਮੇਰੇ ਹਿਰਦੇ 'ਚ ਹੈ, ਮੈਂ ਕਿਉਂ ਪੂਜਾਂ ਪੱਥਰ, ਮੇਰੇ ਹਿਰਦੇ ਦੇ ਵਿੱਚ ਹੈ। ਉਸ ਦਿਨ ਸੋਝੀ ਆ ਗਈ ਭਗਤ ਨਾਮਦੇਵ ਜੀ। ਜਦੋਂ ਪਿਤਾ ਜੀ ਨੇ ਆਖਿਆ ਜਾਓ ਜਾ ਕੇ ਤੁਸੀਂ, ਹੁਣ ਮੈਂ ਕਿਸੇ ਕਾਰਜ ਵਾਸਤੇ ਜਾਣਾ ਕਿਤੇ ਬਾਹਰ, ਅੱਜ ਠਾਕੁਰ ਨੂੰ ਭੋਗ ਤੁਸੀਂ ਲਵਾਉਣਾ ਹੈ ਦੁੱਧ ਦਾ। ਭੋਗ ਲਵਾਉਣ ਵਾਸਤੇ ਗਏ। ਹੁਣ ਪਿਤਾ ਜੀ ਤਾਂ ਹਰ ਰੋਜ਼ ਜਾਣਾ ਕਰਨਾ, ਆਪਣੇ ਹੱਥਾਂ ਨਾਲ ਥੋੜਾ ਜਿਹਾ ਦੁੱਧ ਸਮੁੰਦਰ ਚੁੱਕਣਾ ਤੇ ਛਹਾ ਕੇ ਮੂਰਤੀ ਨੂੰ ਠਾਕੁਰ ਦੀ ਨੂੰ ਤੇ ਵਾਪਸ ਆ ਜਾਣਾ ਕਰਨਾ। ਹੁਣ ਭਗਤ ਨਾਮਦੇਵ ਜੀ ਨੂੰ ਤੇ ਇਹ ਗੱਲ ਦਾ ਪਤਾ ਨਹੀਂ ਸੀ, ਉਹ ਤੇ ਜਾ ਕੇ ਕਹਿਣ ਲੱਗ ਪਏ, ਦੂਧ ਪੀਓ ਗੋਬਿੰਦੇ ਰਾਏ, ਦੂਧ ਪੀਓ, ਮੇਰਾ ਮਨ ਪਤੀਆਏ। ਵੀ ਮੇਰਾ ਮਨ ਫੇਰ ਹੀ ਖੁਸ਼ ਹੋਵੇਗਾ, ਫੇਰ ਹੀ ਮੇਰਾ ਮਨ ਪਸੀਜੇਗਾ ਜੇ ਤੁਸੀਂ ਦੁੱਧ ਪੀਵੋਗੇ, ਛਕੋਗੇ, ਨਹੀਂ ਤਾਂ ਘਰ ਕੋ ਬਾਪ ਰਸਾਏ, ਨਹੀਂ ਤਾਂ ਘਰੇ ਗਏ ਨਾਲ ਮੇਰਾ ਪਿਤਾ ਗੁੱਸੇ ਹੋਵੇਗਾ, ਰੁੱਸ ਜਾਏਗਾ। ਐਸੀ ਭਾਵਨਾ ਬਣ ਗਈ। ਭਗਵਾਨ ਪ੍ਰਤੱਖ ਪ੍ਰਗਟ ਹੋ ਗਏ ਦੁੱਧ ਛਕਣ ਵਾਸਤੇ। ਜਦੋਂ ਘਰ ਗਏ, ਸਾਰਾ ਕੁਝ ਦੱਸਿਆ। ਪਿਤਾ ਕਹਿੰਦਾ, ਮੈਂ ਨਹੀਂ ਮੰਨਦਾ, ਇਸ ਤਰ੍ਹਾਂ ਥੋੜੀ ਹੋ ਸਕਦਾ, ਮੈਂ ਤੇ ਆਪਣੇ ਹੱਥਾਂ ਨਾਲ ਭੋਗ ਲਵਾ ਕੇ ਵਾਪਸ ਮੁੜ ਆਉਣਾ। ਉਹ ਭਾਵਨਾ ਨਹੀਂ ਸੀ ਨਾ, ਉਹ ਇੱਕ ਜਿਵੇਂ ਕਹਿ ਲਈਏ ਹਰ ਰੋਜ਼ ਕਰਨਾ, ਕਰਕੇ ਮੁੜ ਜਾਣਾ। ਤੇ ਭਗਤ ਨਾਮਦੇਵ ਜੀ ਨੇ ਸੋਚਿਆ ਸ਼ਾਇਦ ਰੱਬ ਸੱਚੀ ਆ ਕੇ ਭੋਗ ਲਾਉਂਦਾ ਹੈ, ਸੱਚੀ ਛਕਦਾ ਹੈ ਰੱਬ ਭਗਵਾਨ ਆ ਕੇ। ਤੇ ਭਾਵਨਾ ਐਸੀ ਬਣ ਗਈ, ਐਸਾ ਹਠ ਕਰ ਲਿਆ, ਐਸੀ ਜਿੱਦ ਕਰ ਲਈ ਪਰਮਾਤਮਾ ਦੇ ਅੱਗੇ, ਜਿੰਨਾ ਚਿਰ ਛਕਦੇ ਨਹੀਂ ਮੈਂ ਵਾਪਸ ਨਹੀਂ ਜਾਵਾਂਗਾ। ਇਤਿਹਾਸਕਾਰ ਇਹ ਵੀ ਕਹਿੰਦੇ ਜਦੋਂ ਆਪਣੇ ਸਰੀਰ ਉੱਤੇ ਕਿਸੇ ਸ਼ਸਤਰ ਨਾਲ ਵਾਰ ਕਰਨ ਲੱਗੇ ਨਾ, ਜੇ ਨਹੀਂ ਆਉਂਦਾ ਤੇ ਮੈਂ ਵੀ ਨਹੀਂ ਮੁੜਨਾ, ਮੈਂ ਵੀ ਇੱਥੇ ਹੀ ਫਿਰ ਤੁਹਾਡੇ ਦਰ ਤੇ ਹੀ ਖਤਮ ਹੋਵਾਂਗਾ। ਕਹਿੰਦੇ ਉਦੋਂ ਪਰਮਾਤਮਾ ਪ੍ਰਗਟ ਹੋ ਗਏ। ਗੱਲ ਭਾਵਨਾ ਦੀ ਜਿਹਨੇ ਜਾਣ ਲਿਆ ਵੀ ਸੱਚਮੁੱਚ ਉਹ ਹਾਜ਼ਰ ਨਾਜ਼ਰ ਹੈ, ਜ਼ਾਹਰਾ ਜ਼ਹੂਰ ਹੈ, ਸਰਬ ਕਲਾ ਭਰਪੂਰ ਵਰਤ ਰਿਹਾ ਹੈ। ਮਹਾਰਾਜ ਕਿਰਪਾ ਕਰਦੇ ਉਹਨਾਂ ਦੇ ਹਿਰਦਿਆਂ ਚੋਂ ਸਾਰੇ ਭਰਮ ਨਿਕਲ ਜਾਂਦੇ। ਫਿਰ ਭਗਤ ਨਾਮਦੇਵ ਜੀ ਜਿੱਥੇ ਜਾ ਕੇ ਬਹਿੰਦੇ ਰਹੇ, ਰੱਬ ਉੱਥੇ ਹੀ ਨਜ਼ਰ ਆਉਂਦਾ ਰਿਹਾ। ਇਤਿਹਾਸਕਾਰ ਕਹਿੰਦੇ ਬਹੱਤਰ ਵਾਰ ਤਾਂ ਪ੍ਰਤੱਖ ਹੀ ਦਰਸ਼ਨ ਕੀਤੇ ਭਗਤ ਨਾਮਦੇਵ ਜੀ ਨੇ ਪਰਮਾਤਮਾ ਦੇ ਜੀਵਨ ਵਿੱਚ। ਅਜੇ ਵਿਦਵਾਨ ਕਹਿੰਦੇ ਐ, ਪਰ ਰੱਬ ਦੇ ਪਿਆਰਿਆਂ ਦੇ ਤਾਂ ਸਦਾ ਅੰਗ ਸੰਗੇ ਐ ਭੰਗਣ ਵਿਭੂਤੇ, ਉਹ ਸਦਾ ਹੀ ਤੇਰਾ ਅੰਗ ਸੰਗ ਰਹਿੰਦਾ ਹੈ। ਜੈ ਜੈ ਪੇਖੋ ਤੈ ਹਜੂਰ ਦੂਰ ਕਤਹੁ ਨਾ ਜਾਈ। ਫਿਰ ਉਹ ਤੇ ਜਿੱਧਰ ਵੇਂਹਦੇ ਭਗਤ ਨਾਮਦੇਵ ਕਹਿੰਦੇ ਉਧਰ ਹੀ ਪਰਮਾਤਮਾ ਵਸਦਾ ਹੈ, ਦੂਰ ਜਾਣ ਦੀ ਤੇ ਲੋੜ ਹੀ ਨਹੀਂ ਪੈਂਦੀ। ਜਿਨ੍ਹਾਂ ਤੇ ਕਿਰਪਾ ਹੋ ਗਈ ਹੈ, ਜਿਨ੍ਹਾਂ ਨੇ ਗੁਰੂ ਸਾਹਿਬ ਦੀ ਗੱਲ ਨੂੰ ਜੀਵਨ ਵਿੱਚ ਕਮਾ ਲਿਆ ਹੈ। ਮੇਰੇ ਮਨ ਭਜ ਰਾਮ ਨਾਮ ਸਭ ਅਰਥਾ। ਗੁਰੂ ਪਾਤਸ਼ਾਹ ਕਹਿੰਦੇ ਐ ਮਨ ਨੂੰ ਸੰਬੋਧਿਤ ਹੋ ਕੇ, ਮੇਰਿਆ ਮਨਾ ਉਹ ਪਰਮਾਤਮਾ ਦਾ ਨਾਮ ਜਪ। ਸਭ ਅਰਥਾ, ਜਿਹੜਾ ਸਭ ਪਦਾਰਥਾਂ ਦਾ ਮਾਲਕ ਹੈ, ਜੋ ਸਭ ਕੁਝ ਦੇਣ ਵਾਲਾ ਹੈ, ਤੇਰਾ ਆਰਥਿਕ, ਤੇਰਾ ਸਮਾਜਿਕ, ਤੇਰਾ ਧਾਰਮਿਕ, ਹਰ ਪੱਖ ਤੋਂ ਅਕਾਲ ਪੁਰਖ ਪਰਮਾਤਮਾ ਤੈਨੂੰ ਵਡਿਆਈਆਂ ਬਖਸ਼ਿਸ਼ਾਂ ਦੇ ਦੇਣਗੇ। ਜੋ ਤੇਰੀ ਭਾਵਨਾ ਹੋ ਜਾਏਗੀ ਪੂਰੀ ਹੋ ਜਾਏਗੀ। ਬਸ ਗੱਲ ਇਹ, ਉਹ ਪਰਮਾਤਮਾ ਦਾ ਨਾਮ ਜਪਣਾ ਕਰ। ਉਹ ਸਭ ਪਦਾਰਥਾਂ ਦਾ ਮਾਲਕ ਹੈ, ਸਭ ਵਡਿਆਈਆਂ ਦਾ ਮਾਲਕ ਹੈ। ਗੁਰ ਪੂਰੇ ਹਰ ਨਾਮ ਦ੍ਰਿੜਾਇਆ, ਬਿਨ ਨਾਵੈ ਜੀਵਨ ਬਿਰਥਾ। ਜਿਨ੍ਹਾਂ ਨੂੰ ਪੂਰੇ ਗੁਰੂ ਪਾਤਸ਼ਾਹ ਜੀ ਨੇ ਨਾਮ ਦ੍ਰਿੜ ਕਰਵਾ ਦਿੱਤਾ, ਜਿਹੜੇ ਗੁਰੂ ਕੀ ਸ਼ਰਨ ਵਿੱਚ ਆਏ ਹੈ, ਜਿਨ੍ਹਾਂ ਭਾਵਨਾ ਬਣਾ ਕੇ ਸੁਣਿਆ ਮਹਾਰਾਜ ਕਹਿ ਕੀ ਰਹੇ ਹੈ, ਕਰਨਾ ਕੀ ਹੈ ਜੀਵਨ ਦੇ ਵਿੱਚ, ਜਿਨ੍ਹਾਂ ਨੂੰ ਮਹਾਰਾਜ ਕਹਿੰਦੇ ਦ੍ਰਿੜ ਕਰਵਾ ਦਿੱਤਾ, ਉਹਨਾਂ ਨੂੰ ਪਤਾ ਲੱਗ ਗਿਆ ਬਿਨ ਨਾਵੈ ਜੀਵਨ ਬਿਰਥਾ, ਕਿ ਨਾਮ ਤੋਂ ਬਿਨਾਂ ਸੰਸਾਰ ਤੇ ਜਿਉਣਾ ਵਿਅਰਥ ਹੈ। ਬਿਨ ਨਾਵੈ ਜਗ ਕਮਲਾ ਫਿਰੈ ਗੁਰਮੁਖ ਨਦਰੀ ਆਇਆ। ਨਾਮ ਤੋਂ ਬਿਨਾਂ ਸੰਸਾਰ ਕਮਲੇ ਪਾਗਲ ਦੀ ਨਿਆਈ ਹੈ। ਮਹਾਰਾਜ ਕਹਿੰਦੇ ਗੁਰੂ ਵਾਲਿਆਂ ਨੂੰ ਰੱਬ ਨਜ਼ਰ ਆਇਆ ਇਸ ਸੰਸਾਰ ਦੇ ਵਿੱਚ। ਇਸ ਸੰਸਾਰ ਵਿੱਚ ਮਹਾਰਾਜ ਕਹਿੰਦੇ ਨਾਮ ਤੋਂ ਬਿਨਾਂ ਜਿਉਣਾ ਵਿਅਰਥ ਹੈ। ਰਹਾਉ ਦਾ ਵਿਸ਼ਰਾਮ ਦੇ ਕੇ ਕਿਰਪਾ ਕਰਦੇ। ਬਿਨ ਗੁਰ ਮੂੜ ਭਏ ਹੈ ਮਨਮੁਖ, ਤੇ ਮੋਹ ਮਾਇਆ ਨਿਤ ਫਾਥਾ। ਸਤਿਗੁਰੂ ਦਇਆ ਕਰਦੇ ਗੁਰੂ ਤੋਂ ਬਿਨਾਂ ਜਿਹੜੇ ਮਨਮੁਖ ਮਹਾਰਾਜ ਕਹਿੰਦੇ ਮੂਰਖ ਹੋ ਗਏ ਹੈ, ਉਹ ਮੂੜ ਨੇ, ਮਨ ਪਿੱਛੇ ਲੱਗਣ ਵਾਲੇ ਹਨ, ਉਹ ਮਨਮੁਖ ਨੇ ਤੇ ਮੋਹ ਮਾਇਆ ਨਿਤ ਫਾਥਾ, ਤੇ ਨਿਤਾ ਪ੍ਰਤੀ ਮੋਹ ਮਾਇਆ ਵਿੱਚ ਫਸੇ ਹੋਏ ਆ। ਉਹਨਾਂ ਨੂੰ ਮਾਇਆ ਦੀਆਂ ਫਾਹੀਆਂ ਪਈਆਂ ਹੋਈਆਂ, ਉਹਨਾਂ ਦੇ ਗਲ ਦੇ ਵਿੱਚ ਮੋਹ ਦੀਆਂ ਫਾਹੀਆਂ ਪਈਆਂ, ਜੋ ਉਹਨਾਂ ਨੂੰ ਰੱਬ ਦੇ ਰਾਹ ਵੱਲ ਤੁਰਨ ਨਹੀਂ ਦੇ ਰਹੇ, ਜੋ ਗੁਰੂ ਦੀ ਗੱਲ ਨੂੰ ਜੀਵਨ ਵਿੱਚ ਕਮਾਉਣ ਨਹੀਂ ਦੇ ਰਹੀਆਂ ਜਿਹੜੀਆਂ ਫਾਹੀਆਂ। ਮਹਾਰਾਜ ਸਾਹਿਬ ਕਿਰਪਾ ਕਰਦੇ, ਇਹ ਮਨਮੁਖ ਦੀ ਹਾਲਤ ਹੁੰਦੀ ਹੈ, ਇਹ ਮੂਰਖ ਦੀ ਹਾਲਤ ਹੁੰਦੀ ਹੈ ਐਸੀ। ਕਿਉਂਕਿ ਗੁਰੂ ਸਾਹਿਬ ਕਹਿੰਦੇ ਸਤ ਬੁੱਧੀ ਵਾਲਾ, ਉੱਚੀ ਬੁੱਧੀ ਵਾਲਾ ਉਹੀ ਹੋਵੇ ਜਿਹਨੂੰ ਉਸ ਅਕਾਲ ਪੁਰਖ ਪਰਮਾਤਮਾ ਦੀ ਬਖਸ਼ਿਸ਼ ਬਰਕਤ ਪ੍ਰਾਪਤ ਹੋ ਗਈ ਹੈ। ਨਹੀਂ ਤੇ ਮਹਾਰਾਜ ਸਾਹਿਬ ਕਹਿੰਦੇ ਕਿਆ ਪੜੀਐ ਕਿਆ ਗੁਣੀਐ, ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਜਿੰਨਾ ਚਿਰ ਹਿਰਦੇ ਵਿੱਚ ਸਹਿਜ ਉਹ ਪਰਮਾਤਮਾ ਨਹੀਂ ਪ੍ਰਾਪਤ ਹੋਇਆ, ਉਹ ਅਕਾਲ ਪੁਰਖ ਪਰਮਾਤਮਾ ਦੀ ਬਖਸ਼ਿਸ਼ ਨਹੀਂ ਵਰਤੀ, ਓਨਾ ਚਿਰ ਮਹਾਰਾਜ ਕਹਿੰਦੇ ਜੋ ਮਰਜ਼ੀ ਕਰ ਲੈ, ਪੜ੍ਹ ਲੈ, ਸੁਣ ਲੈ, ਜਿੰਨਾ ਚਿਰ ਭਾਵਨਾ ਨਹੀਂ ਬਣਦੀ ਓਨਾ ਚਿਰ ਸਤਿਗੁਰੂ ਕਿਰਪਾ ਕਰਦੇ ਉਸ ਪਰਮਾਤਮਾ ਅਕਾਲ ਪੁਰਖ ਦੇ ਨਾਮ ਦਾ ਲਾਹਾ ਨਹੀਂ ਪ੍ਰਾਪਤ ਕਰ ਸਕੇਗਾ।
ਤਿੰਨ ਮਹਾਰਾਜ ਸਾਹਿਬ ਦਇਆ ਕਰਦੇ ਮਨਮੁਖਾਂ ਦੀ ਹਾਲਤ, ਤਿੰਨ ਸਾਧੂ ਚਰਨ ਨਾ ਸੇਵੇ ਕਬਹੂ, ਤਿੰਨ ਸਭ ਜਨਮ ਅਕਾਥਾ। ਉਹਨਾਂ ਨੇ ਕਦੇ ਰੱਬ ਦਾ ਨਾਮ ਜਪਣ ਵਾਲਿਆਂ ਦੀ ਪੂਜਾ ਨਹੀਂ ਕੀਤੀ, ਉਹਨਾਂ ਦੇ ਚਰਨਾਂ ਦੀ ਸੇਵਾ ਨਹੀਂ ਕੀਤੀ ਰੱਬ ਦਾ ਨਾਮ ਜਪਣ ਵਾਲਿਆਂ ਦੀ। ਤਿੰਨ ਸਭ ਜਨਮ ਅਕਾਥਾ, ਉਹਨਾਂ ਦਾ ਸਾਰਾ ਜਨਮ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਹੀ ਵਿਅਰਥ ਲੰਘ ਗਿਆ। ਰੱਬ ਦਾ ਨਾਮ ਜਪਣ ਤੋਂ ਬਿਨਾਂ, ਰੱਬ ਦੇ ਪਿਆਰਿਆਂ ਦੀ ਸੰਗਤ ਸੇਵਾ ਕਰਨ ਤੋਂ ਬਿਨਾਂ, ਪੂਰਨ ਪੁਰਖਾਂ ਦੀ ਰੱਬ ਦਾ ਨਾਮ ਜਪਣ ਤੇ ਜਪਾਉਣ ਵਾਲਿਆਂ ਦੀ ਸੰਗਤ ਕਰਨ ਤੋਂ ਬਿਨਾਂ, ਗੁਰੂ ਪਾਤਸ਼ਾਹ ਕਹਿੰਦੇ ਉਹਨਾਂ ਦਾ ਜਨਮ ਵਿਅਰਥ ਗਿਆ ਚਲਾ। ਜੇ ਕੋਈ ਪੂਰਨ ਪੁਰਖ ਸਾਧੂ ਰੱਬ ਦਾ ਪਿਆਰਾ ਹੋਵੇ, ਉਹਦੀ ਸੰਗਤ ਬੰਦੇ ਨੂੰ ਸੰਸਾਰ ਸਾਗਰ ਤੋਂ ਤਾਰ ਦਿੰਦੀ ਹੈ। ਸੰਤ ਸਰਨ ਜੋ ਜਨ ਪਰੈ ਸੋ ਜਨ ਉਧਰਨ ਹਾਰ। ਕੋਈ ਪੂਰਨ ਹੋਵੇ, ਪੂਰਾ ਰੱਬ ਦਾ ਪਿਆਰਾ ਹੋਵੇ। ਕਿਸੇ ਨਗਰ ਵਿੱਚ ਦੋ ਭਰਾ ਰਹਿੰਦੇ, ਇੱਕ ਰੱਬ ਦੇ ਪਿਆਰਿਆਂ ਦੀ ਪੂਜਾ ਕਰਨ ਵਾਲਾ, ਇੱਕ ਵੇਖ ਕੇ ਮੱਥੇ ਵੱਟ ਪਾਉਣ ਵਾਲਾ। ਜਿਹੜਾ ਪੂਜਾ ਕਰਨ ਵਾਲਾ ਉਹਦੀ ਭਾਵਨਾ ਹੁੰਦੀ ਕੋਈ ਸਾਧੂ ਆਵੇ ਉਹਨੂੰ ਜਲ ਪਾਣੀ ਛਕਾਈਏ। ਦੂਜਾ ਕਹਿੰਦਾ ਵੀ ਮੈਂ ਧੱਕੇ ਮਾਰ ਕੇ ਕੱਢਾਂਗਾ, ਮੇਰੇ ਘਰ ਕੋਈ ਵੜਨਾ ਨਹੀਂ ਚਾਹੀਦਾ ਇਹੋ ਜਿਹਾ। ਤੇ ਰੱਬ ਦੇ ਪਿਆਰੇ ਇੱਕ ਦਿਨ ਨਾਮ ਜਪਣ ਵਾਲੇ ਸਾਧੂ ਪਿੰਡ ਦੇ ਬਾਹਰ-ਬਾਹਰ ਆ ਕੇ ਬਹਿ ਗਏ। ਜਦੋਂ ਆ ਕੇ ਪਿੰਡੋਂ ਬਾਹਰ ਬੈਠੇ, ਸਾਰੇ ਪਿੰਡ ਦੇ ਵਿੱਚ ਜਿਹੜੇ ਕੋਈ ਹੈ ਸਨ ਰੱਬ ਦਾ ਨਾਮ ਲੈਣ ਵਾਲੇ, ਉਹਨਾਂ ਨੇ ਨਿਯੋਤਾ ਦਿੱਤਾ ਵੀ ਚਲੋ ਰੱਬ ਦਾ ਨਾਮ ਲੈਣ ਵਾਲੇ ਇਹਨਾਂ ਨੂੰ ਜਲ ਪਾਣੀ ਛਕਾਈਏ। ਜਲ ਪਾਣੀ ਛਕਣ ਵਾਸਤੇ ਸਾਰਿਆਂ ਸੱਦਿਆ, ਉਹਨੇ ਵੀ ਸੱਦ ਲਿਆ ਜਿਹੜਾ ਦੋਵੇਂ ਭਰਾ ਸਨ, ਜਿਹੜਾ ਇੱਕ ਉਹਨਾਂ ਚੋਂ ਰੱਬ ਦਾ ਨਾਮ ਲੈਣ ਵਾਲਾ ਤੇ ਕੋਈ ਭੈ ਪ੍ਰੇਮ ਰੱਖਣ ਵਾਲਾ ਸਾਧੂ ਸੰਤਾਂ ਪ੍ਰਤੀ। ਜਦੋਂ ਉਹਨੇ ਸੱਦਿਆ ਤੇ ਦੂਜੇ ਨੇ ਅੰਦਰ ਵੜ ਕੇ ਤੇ ਕੁੰਡਾ ਲਾ ਲਿਆ। ਉਹਨੇ ਆਖਿਆ ਜਿੰਨਾ ਚਿਰ ਇਹ ਨਹੀਂ ਘਰੋਂ ਬਾਹਰ ਜਾਂਦੇ ਓਨਾ ਚਿਰ ਮੈਂ ਬਾਹਰ ਨਹੀਂ ਨਿਕਲਣਾ, ਜਾਂ ਇਹਨਾਂ ਨੂੰ ਘਰੋਂ ਕੱਢੋ। ਤੇ ਰੱਬ ਦੇ ਪਿਆਰੇ ਆਏ, ਜਲ ਪਾਣੀ ਛਕਿਆ। ਜਲ ਪਾਣੀ ਛਕ ਕੇ ਜਿਹੜਾ ਸੰਤ ਉਹਨਾਂ ਦੇ ਮੁਖੀ ਸੀ ਕਹਿਣ ਲੱਗੇ ਕਿ ਭਾਈ ਤੁਸੀਂ ਦੋ ਭਰਾ ਜੇ, ਚੱਲ ਤੂੰ ਤੇ ਸੇਵਾ ਕੀਤੀ ਬੜੀ ਭਾਵਨਾ ਨਾਲ, ਤੇਰਾ ਦੂਜਾ ਭਾਈ ਨਹੀਂ ਦਿਸਦਾ। ਉਹਨਾਂ ਆਖਿਆ ਮਹਾਂਪੁਰਖੋ ਇਹ ਉਹਦਾ ਸੁਭਾਅ ਥੋੜਾ ਗੁੱਸੇਖੋਰ ਹੈ, ਉਹ ਤੁਹਾਨੂੰ ਠੱਗ ਹੀ ਸਮਝੀ ਜਾਂਦਾ, ਉਹਨੂੰ ਐਂ ਲੱਗਦਾ ਵੀ ਤੁਸੀਂ ਰੱਬ ਦੇ ਨਾਂ ਤੇ ਲੁੱਟਦੇ ਫਿਰਦੇ ਹੋ, ਥੋੜਾ ਰੱਬ ਨਾਲੋਂ ਵੀ ਟੁੱਟਿਆ ਹੀ ਹੋਇਆ ਹੈ। ਇਹ ਨਹੀਂ ਵੀ ਰੱਬ ਨਾਲ ਪ੍ਰੇਮ ਰੱਖਦਾ ਹੈ ਤੇ ਸ਼ਾਇਦ ਤਾਂ ਕਰਕੇ, ਨਹੀਂ, ਉਹ ਰੱਬ ਨਾਲੋਂ ਵੀ ਟੁੱਟਿਆ ਹੋਇਆ ਹੈ। ਉਹਦੇ ਹਿਰਦੇ ਦੇ ਵਿੱਚ ਨਾ ਕੋਈ ਪ੍ਰੇਮ ਭਾਵਨਾ ਵਾਲੀ ਗੱਲ ਨਹੀਂ ਹੈ। ਹੈ ਕਿੱਥੇ ਹੈ? ਉਹ ਤਾਂ ਜੀ ਕੁੰਡਾ ਲਾ ਕੇ ਅੰਦਰੋਂ ਤੇ ਅੰਦਰ ਬੰਦ ਕਮਰੇ ਦੇ ਵਿੱਚ ਬੈਠਾ ਹੈ। ਉਹ ਕਹਿੰਦਾ ਮੈਂ ਉਦੋਂ ਹੀ ਬਾਹਰ ਨਿਕਲਾਂਗਾ ਜਦੋਂ ਇਹ ਘਰੋਂ ਬਾਹਰ ਚਲੇ ਜਾਣਗੇ। ਤੇ ਰੱਬ ਦੇ ਪਿਆਰਿਆਂ ਨੇ ਆਖਿਆ ਆਖਿਆ ਕਿਹੜੇ ਕਮਰੇ 'ਚ? ਜਦੋਂ ਕੋਲ ਗਏ ਕਮਰੇ 'ਚ ਸੰਤਾਂ ਨੇ ਮਹਾਂਪੁਰਖਾਂ ਆਵਾਜ਼ ਮਾਰੀ ਨਾਮ ਲੈ ਕੇ।
ਆਵਾਜ਼ ਮਾਰ ਕੇ ਜਦੋਂ ਬੁਲਾਇਆ, ਅੱਗੋਂ ਉਹ ਮਾੜਾ ਬਚਨ ਬੋਲਿਆ। ਉਹਨੇ ਆਖਿਆ, ਰੱਬ ਦੇ ਬੰਦਿਆ ਬਾਹਰ ਆ, ਰੱਬ ਦਾ ਨਾਮ ਜਪੀਏ, ਬਹਿ ਕੇ ਸੰਗਤ ਕਰੀਏ। ਸਾਧੂਆਂ ਨੇ ਆਖਿਆ। ਉਹਨੇ ਅੱਗੋਂ ਮਾੜਾ ਬੋਲ ਰਸਨਾ ਤੋਂ ਬੋਲ ਕੇ ਰੱਬ ਦਾ ਨਾਮ ਲੈ ਕੇ ਵੀ ਤੇਰੇ ਰੱਬ ਨੂੰ ਇਸ ਤਰ੍ਹਾਂ ਕੀਤਾ ਕਹਿ ਕੇ ਜਾਂ ਕੋਈ ਮਾੜਾ ਬਚਨ ਬੋਲਿਆ, ਤੇ ਸਾਧੂਆਂ ਨੇ ਆਖਿਆ, ਭਲਿਆ ਪੁਰਖਾ, ਰੱਬ ਨੂੰ ਮਾੜਾ ਨਹੀਂ ਬੋਲੀਦਾ। ਤੂੰ ਅੱਜ ਰੱਬ ਨੂੰ ਮਾੜਾ ਬੋਲਿਆ ਹੈ ਨਾ, ਤੂੰ ਰੱਬ ਦਾ ਨਾਮ ਆਪਣੀ ਜ਼ਬਾਨ ਤੋਂ ਲਿਆ ਹੈ, ਭਾਵੇਂ ਮੰਦੀ ਭਾਵਨਾ ਨਾਲ ਲੈ ਲਿਆ ਹੈ, ਪਰ ਯਾਦ ਰੱਖੀ ਜਦੋਂ ਦਰਗਾਹ ਵਿੱਚ ਜਾਏਗਾ ਨਾ, ਤੈਨੂੰ ਪੁੱਛਿਆ ਜਾਏਗਾ ਵੀ ਤੂੰ ਇਹ ਰੱਬ ਦਾ ਨਾਂ ਲਿਆ ਸੀ ਰਸਨਾ ਤੋਂ, ਇਹਦਾ ਤੈਨੂੰ ਲਾਹਾ, ਤੈਨੂੰ ਚਾਹੀਦਾ ਕੀ ਹੈ ਇਹਦੇ ਬਦਲੇ? ਤੇ ਤੂੰ ਕਹਿ ਦਈਂ ਮੈਨੂੰ ਮੁੱਲ ਪਾ ਦਿਓ ਰੱਬ ਦੇ ਨਾਂ ਦਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੈਂ ਰੱਬ ਦਾ ਨਾਂ ਲਿਆ, ਇਹਦੇ ਵੰਡੇ ਜਿੰਨਾ ਮੁੱਲ ਬਣਦਾ ਮੈਨੂੰ ਮੁੱਲ ਦੇ ਦਿਓ। ਉਹ ਗੱਲ ਉਹਦੇ ਹਿਰਦੇ ਵਿੱਚ ਉਦੋਂ ਤੇ ਬੈਠੀ ਨਹੀਂ ਚੰਗੀ ਤਰ੍ਹਾਂ। ਤੇ ਰੱਬ ਦੇ ਪਿਆਰਿਆਂ ਨੂੰ ਪਤਾ ਹੈ ਵੀ ਸੰਸਾਰ ਆਉਣ ਜਾਣ ਦੀ ਖੇਡ ਹੈ, ਇੱਕ ਨਾ ਇੱਕ ਦਿਨ ਸਭ ਨੇ ਚਲੇ ਜਾਣਾ। ਉਹ ਸਾਧੂ ਤੇ ਬਚਨ ਕਰਕੇ ਗਏ, ਅੱਗੇ ਆਪਣੇ ਪੈਂਡੇ ਵੱਲ ਤੁਰ ਪਏ। ਤੇ ਕੁਝ ਦਿਨਾਂ ਬਾਅਦ ਉਹਦੀ ਮੌਤ ਹੋ ਗਈ, ਜਿਹੜਾ ਮਨ ਮਰਜ਼ੀ ਕਰਨ ਵਾਲਾ ਸੀ। ਜਦੋਂ ਮੌਤ ਹੋ ਗਈ, ਜਮਾਂ ਦੇ ਵਸ ਪੈ ਗਿਆ, ਧਰਮਰਾਜ ਦੀ ਕਚਹਿਰੀ ਪਹੁੰਚਿਆ। ਉਸ ਸਮੇਂ ਕਹਿੰਦੇ ਫਿਰ ਜਦੋਂ ਧਰਮਰਾਜ ਦੇ ਕੋਲ ਉਹਦੀ ਪੇਸ਼ੀ ਹੁੰਦੀ ਹੈ ਤੇ ਧਰਮਰਾਜ ਕਹਿੰਦਾ ਹੈ ਵੀ ਇਹਨੇ ਰੱਬ ਦਾ ਨਾਮ ਆਪਣੀ ਰਸਨਾ ਤੋਂ ਲਿਆ, ਭਾਵੇਂ ਕਿਸੇ ਭਾਵਨਾ ਨਾਲ ਹੀ ਲੈ ਲਿਆ, ਹੁਣ ਇਹਦਾ ਕੋਈ ਨਾ ਕੋਈ ਤਾਂ ਆਪਾਂ ਨੂੰ ਲਾਹਾ ਇਹਨੂੰ ਦੇਣਾ ਪਏਗਾ। ਤੇ ਸਾਧੂ ਦੀ ਸੰਗਤ ਦੀ ਗੱਲ ਹੈ, ਆਮ ਬੰਦਾ ਹੁੰਦਾ ਉਹਨੇ ਕਹਿਣਾ ਮੈਨੂੰ ਐਂ ਕਰ ਦਿਓ, ਮੈਨੂੰ ਓਂ ਕਰ ਦਿਓ, ਕੁਝ ਨਾ ਕੁਝ ਦੇ ਦਿਓ। ਇੱਕ ਸਾਧੂ ਦੀ ਸੰਗਤ ਜਦੋਂ ਮਿਹਰ ਦੀ ਨਜ਼ਰ ਹੋ ਜਾਏ, ਗੁਰੂ ਸਾਹਿਬ ਦਾ ਬਚਨ ਹੈ ਨਾ, ਸੰਤ ਸੰਗ ਨਿੰਦਕ ਵੀ ਤਰੈ। ਸੰਤਾਂ ਦੀ ਸੰਗਤ ਕਰਨ ਨਾਲ ਨਿੰਦਕ ਵੀ ਤਰ ਜਾਂਦੇ ਜੀ, ਉਹ ਕਿਤੇ ਮਿਹਰ ਦੀ ਨਜ਼ਰ ਮਾਰ ਦੇਣ ਤੇ। ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਹੈ ਬਾਣੀ ਦੀ। ਸ੍ਰੀ ਸੁਖਮਨੀ ਸਾਹਿਬ ਜੀ ਦੀ ਪੌੜੀ ਪੜ੍ਹਾਂਗੇ ਜਿੱਥੇ ਸੰਤਾਂ ਦੀ ਮਹਿਮਾ ਮਹਾਰਾਜ ਨੇ ਲਿਖੀ ਹੈ, ਤੇਰ੍ਹਵੀਂ ਅਸ਼ਟਪਦੀ ਹੈ। ਉਹਦੇ ਵਿੱਚ ਮਹਾਰਾਜ ਸਾਰੀ ਹਾਲਤ ਦੱਸ ਕੇ ਸੰਤ ਦੇ ਦੋਖੀ ਦੀ, ਸੰਤ ਦੇ ਨਿੰਦਕ ਦੀ, ਸੰਤਾਂ ਦਾ ਮਾੜਾ ਕਰਨ ਵਾਲੇ ਦੀ, ਅਖੀਰਲੀ ਪੰਕਤੀ 'ਚ ਮਹਾਰਾਜ ਲਿਖ ਦਿੰਦੇ ਜੇ ਇਹਦੇ ਤੇ ਮਿਹਰ ਹੋ ਜੇ ਸੰਤਾਂ ਦੀ, ਇਹ ਵੀ ਤਰ ਜਾਂਦਾ। ਪੰਕਤੀ ਪੜ੍ਹ ਕੇ ਵੇਖਿਓ, ਮਹਾਰਾਜ ਕਿਰਪਾ ਕਰਨ। ਗੁਰੂ ਸਾਹਿਬ ਜੀਆਂ ਦੀ ਬਖਸ਼ਿਸ਼ ਵਰਤੀ ਹੈ। ਉਹ ਜਦੋਂ ਉਹਦਾ ਸਮਾਂ ਆਇਆ, ਉਹਨਾਂ ਨੇ ਆਖਿਆ, ਦੱਸ ਤੂੰ ਨਾਮ ਲਿਆ ਰੱਬ ਦਾ, ਤੈਨੂੰ ਚਾਹੀਦਾ ਕੀ ਹੈ? ਉਹਨੂੰ ਸੰਤਾਂ ਦਾ ਬਚਨ ਚੇਤੇ ਆ ਗਿਆ। ਉਹਨੇ ਆਖਿਆ, ਮੈਨੂੰ ਰੱਬ ਦੇ ਨਾਂ ਦੀ ਕੀਮਤ ਪਾ ਦਿਓ ਜਿੰਨੀ ਕੀਮਤ ਬਣਦੀ ਹੈ। ਤੇ ਉਹ ਉੱਥੇ ਸਾਰੇ ਸੋਚਾਂ ਵਿਚਾਰਾਂ ਵਿੱਚ ਪੈ ਗਏ ਵੀ ਹੁਣ ਰੱਬ ਦੇ ਨਾਮ ਦੀ ਕੀਮਤ ਪਾਈਏ ਤੇ ਇਹਦੇ ਵਿੱਚ ਕਿੱਡਾ ਵੱਡਾ ਨਰਾਦਰ ਹੈ ਪਰਮਾਤਮਾ ਦਾ, ਅਸੀਂ ਉਹਦਾ ਨਰਾਦਰ ਕਰਾਂਗੇ, ਅਸੀਂ ਤੇ ਉਹਦੇ ਘਰ ਦੇ ਕੂਕਰ ਉਹਦੀ ਆਗਿਆ ਵਿੱਚ ਚੱਲਣ ਵਾਲੇ, ਅਸੀਂ ਕੌਣ ਹੁੰਦੇ ਉਹਦੇ ਨਾਂ ਦੀ ਕੀਮਤ ਪਾ ਦਈਏ। ਹਰ ਆਪ ਮੁੱਲ ਕਹੈ ਮੁੱਲ ਨਾ ਪਾਇਆ ਜਾਏ। ਗੁਰੂ ਕੀ ਪਾਵਨ ਬਾਣੀ ਦਾ ਬਚਨ ਹੈ। ਉਹਨਾਂ ਆਖਿਆ, ਨਾ ਭਾਈ, ਕੀਮਤ ਨਹੀਂ ਪਾਈ ਜਾ ਸਕਦੀ। ਉੱਥੇ ਰੌਲਾ ਪੈ ਗਿਆ।
ਫਿਰ ਨਾਰਦ ਮੁਨੀ ਆਇਆ, ਉਹਨੇ ਆਖਿਆ ਉਹਨੇ ਆਖਿਆ ਕੁਝ ਨਹੀਂ ਹੋ ਸਕਦਾ, ਇਹਨੂੰ ਬੈਕੁੰਠ ਧਾਮ ਦੇ ਵਿੱਚ ਘੱਲ ਦੋ, ਇਹਦਾ ਉੱਥੇ ਹੀ ਪਾਰ ਉਤਾਰਾ ਹੋਵੇਗਾ, ਆਪੇ ਉੱਥੇ ਸੰਗਤ ਕਰੇਗਾ, ਰੱਬ ਦਾ ਨਾਮ ਜਪੇਗਾ। ਜੇ ਆਪਾਂ ਰੱਬ ਦੇ ਨਾਮ ਦੀ ਕੀਮਤ ਪਾਉਣ ਲੱਗ ਪਏ ਤੇ ਆਪਾਂ ਤੇ ਡੁੱਬ ਜਾਵਾਂਗੇ, ਇਹਨੇ ਤਰ ਜਾਣਾ ਜੀ, ਆਪਾਂ ਪਾਪੀ ਬਣ ਜਾਵਾਂਗੇ। ਰੱਬ ਦੇ ਨਾਮ ਦੀ ਕੀਮਤ ਨਹੀਂ ਪਾਈ ਜਾ ਸਕਦੀ। ਉਹਨਾਂ ਪੁੱਛਿਆ, ਤੈਨੂੰ ਇਹ ਮੱਤ ਦਿੱਤੀ ਕਿਹਨੇ ਹੈ? ਸਾਰੀ ਜ਼ਿੰਦਗੀ ਤਾਂ ਤੂੰ ਰੱਬ ਦਾ ਨਾਂ ਨਹੀਂ ਲਿਆ। ਉਹਨੇ ਆਖਿਆ, ਜਦੋਂ ਮੈਂ ਮਰਨਾ ਸੀ ਕੁਝ ਦਿਨ ਪਹਿਲਾਂ ਸਾਡੇ ਘਰ ਸਾਧੂ ਆਏ, ਮੈਂ ਤੇ ਸੰਗਤ ਨਹੀਂ ਕੀਤੀ ਉਹਨਾਂ ਦੀ, ਪਰ ਜਾਂਦੇ ਜਾਂਦੇ ਮੈਨੂੰ ਇੱਕ ਗੱਲ ਕਹਿ ਗਏ ਵੀ ਤੂੰ ਰੱਬ ਦਾ ਨਾਮ ਲਿਆ ਆਪਣੀ ਰਸਨਾ ਤੋਂ ਭਾਵੇਂ ਇੱਕ ਵਾਰੀ, ਤੇ ਜਾ ਕੇ ਧਰਮਰਾਜ ਦੀ ਕਚਹਿਰੀ 'ਚ ਕਹਿ ਦੀ ਮੈਨੂੰ ਇਹਦਾ ਮੁੱਲ ਪਾ ਦਿਓ ਤੇ ਆਪੇ ਤੇਰਾ ਪਾਰ ਉਤਾਰਾ ਹੋ ਜਾਏਗਾ। ਹੁਣ ਮੈਨੂੰ ਪਤਾ ਹੀ ਹੋਣ ਲੱਗਾ ਵੀ ਰੱਬ ਦੇ ਨਾਮ ਦਾ ਤੇ ਮੁੱਲ ਨਹੀਂ ਪਾਇਆ ਜਾ ਸਕਦਾ, ਹੁਣ ਤੁਹਾਨੂੰ ਨਾ ਚਾਹੁੰਦਿਆਂ ਵੀ ਰੱਬ ਦੀ ਕਚਹਿਰੀ ਦੇ ਵਿੱਚ ਮੈਨੂੰ ਲੈ ਕੇ ਜਾਣਾ ਪਏਗਾ, ਉੱਥੇ ਅਕਾਲ ਪੁਰਖ ਪਰਮਾਤਮਾ ਮੇਰੇ ਤੇ ਬਖਸ਼ਿਸ਼ ਬਰਕਤ ਕਰਨਗੇ। ਇਹ ਹੁੰਦਾ ਹੈ ਲਾਹਾ ਰੱਬ ਦੇ ਪਿਆਰਿਆਂ ਦੀ ਸੰਗਤ ਦਾ। ਕੋਈ ਪੂਰਾ ਹੋਵੇ, ਪੂਰਨ ਹੋਵੇ, ਜਪਣ ਵਾਲਾ ਤੇ ਜਪਾਉਣ ਵਾਲਾ ਹੋਵੇ, ਕੇਵਲ ਮਾਇਆ ਇਕੱਠੀ ਕਰਨ ਵਾਲਾ ਜਾਂ ਭਰਮਾਂ ਭੁਲੇਖਿਆਂ ਚ ਪਾਉਣ ਵਾਲਾ ਨਾ ਹੋਵੇ। ਗੁਰੂ ਪਾਤਸ਼ਾਹ ਕਿਰਪਾ ਕਰਨ। ਅੱਗੇ ਸਤਿਗੁਰੂ ਦਇਆ ਕਰਦੇ, ਜਿਨ ਸਾਧੂ ਚਰਨ ਸਾਧ ਪਗ ਸੇਵੇ, ਜਿਨ੍ਹਾਂ ਨੇ ਸਾਧੂਆਂ ਦੇ ਚਰਨਾਂ ਦੀ ਸੇਵਾ ਕੀਤੀ ਆ, ਉਹਨਾਂ ਦਾ ਬਚਨ ਮੰਨਿਆ ਜੀਵਨ ਦੇ ਵਿੱਚ, ਤਿਨ ਸਫਲਿਓ ਜਨਮ ਸਨਾਥਾ, ਤੇ ਸਾਧੂਆਂ ਨੇ ਉਹਨਾਂ ਨੂੰ ਖਸਮ ਵਾਲੇ ਮਾਲਕ ਵਾਲੇ ਬਣਾ ਦਿੱਤਾ ਹੈ। ਉਹ ਸਨਾਥ ਹੋ ਗਏ, ਮਾਲਕ ਵਾਲੇ ਹੋ ਗਏ, ਉਹਨਾਂ ਦਾ ਜਨਮ ਸਫਲਾ ਹੋ ਗਿਆ। ਮੋਹ ਕਉ ਕੀਜੈ ਦਾਸ ਦਾਸ ਦਾਸਨ ਕੋ, ਹਰ ਦਇਆ ਧਾਰ ਜਗਨਾਥਾ। ਹੇ ਜਗਤ ਦੇ ਮਾਲਕ ਨਾਥ ਸਤਿਗੁਰੂ ਅਕਾਲ ਪੁਰਖ ਜੀ, ਸਾਡੇ ਤੇ ਕਿਰਪਾ ਕਰੋ। ਮੋਹ ਕਉ ਕੀਜੈ ਦਾਸ ਦਾਸ ਦਾਸਨ ਕੋ, ਮੈਨੂੰ ਆਪਣੇ ਦਾਸਾਂ ਦੇ ਦਾਸਾਂ ਦਾ ਦਾਸ ਬਣਾ ਦਿਓ ਤੇ ਮੇਰਾ ਸੰਸਾਰ ਦੇ ਉੱਤੇ ਆਉਣਾ ਸਫਲਾ ਹੋ ਜਾਏਗਾ। ਐਡੀ ਵੱਡੀ ਮਹਿਮਾ ਰੱਬ ਦੇ ਪਿਆਰਿਆਂ ਦੀ। ਮਾਨੋ ਗੁਰੂ ਨਾਨਕ ਦੇਵ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਇਸ ਪਾਵਨ ਪਵਿੱਤਰ ਗੁਰਤਾ ਗੱਦੀ ਤੇ ਸੁਭਾਇਮਾਨ ਨੇ। ਕੋਈ ਇਹਨਾਂ ਦੀ ਸੇਵਾ ਕਰਨ ਵਾਲਾ ਭਾਵਨਾ ਦੇ ਨਾਲ ਮਹਾਂਪੁਰਖ ਹੈ, ਕੋਈ ਰੱਬ ਦਾ ਪਿਆਰਾ ਜਿਹੜਾ ਇਹਨਾਂ ਨਾਲ ਹੀ ਆਏ ਨੂੰ ਜੋੜਦਾ ਪਿਆ। ਕੋਈ ਅੱਗੇ ਉਹਨਾਂ ਦਾ ਬਚਨ ਮੰਨਣ ਵਾਲਾ ਹੈ ਮਹਾਂਪੁਰਖਾਂ ਦਾ। ਮਹਾਰਾਜ ਕਹਿੰਦੇ ਉਹ ਬਚਨ ਮੰਨਣ ਵਾਲੇ ਦੇ ਚਰਨਾਂ ਨਾਲ ਵੀ ਜੇ ਸਾਨੂੰ ਜੋੜ ਦੋਗੇ ਤੇ ਸਾਡਾ ਭਾਗ ਵੱਡੇ ਹੋਣਗੇ। ਐਸੀ ਵਡਿਆਈ ਹੈ ਰੱਬ ਦੇ ਪਿਆਰਿਆਂ ਦੀ। ਅਕਾਲ ਪੁਰਖ ਪਰਮਾਤਮਾ ਨੇ ਇੰਨੀ ਸੋਭਾ ਦਿੱਤੀ ਹੋਈ ਹੈ ਆਪਣੇ ਪਿਆਰਿਆਂ ਨੂੰ। ਅੱਗੇ ਸਤਿਗੁਰੂ ਦਇਆ ਕਰਦੇ, ਹਮ ਅੰਧਲੇ ਸਿੱਖਾਂ ਬੇਨਤੀ ਕਰ, ਹਮ ਅੰਧਲੇ ਗਿਆਨਹੀਨ ਅਗਿਆਨੀ। ਸਤਿਗੁਰੂ ਅਸੀਂ ਗਿਆਨ ਤੋਂ ਹੀਣੇ ਐ, ਅਸੀਂ ਅਗਿਆਨੀ ਐ। ਅਗਿਆਨ ਹੋਣ ਕਰਕੇ, ਗਿਆਨ ਤੋਂ ਵਿਹੂਣੇ ਹੋਣ ਕਰਕੇ ਅਸੀਂ ਅੰਨੇ ਹੋਏ ਪਏ ਆਂ ਮਾਇਆ ਦੇ ਵਿੱਚ। ਸਾਨੂੰ ਦਿਸਦਾ ਨਹੀਂ ਕੁਝ ਵੀ, ਮਾਇਆ ਹੀ ਪਸਰੀ ਅੱਖਾਂ ਸਾਹਮਣੇ। ਕਿਉ ਚੱਲ ਮਾਰਗ ਪੰਥਾ। ਤੇ ਫਿਰ ਜਦੋਂ ਮਹਾਰਾਜ ਸਾਡੇ ਕੋਲੇ ਗਿਆਨ ਦੇ ਨੇਤਰ ਹੀ ਨਹੀਂ ਤੇ ਰੱਬ ਦੇ ਮਾਰਗ ਦੇ ਉੱਤੇ ਅਸੀਂ ਕਿਵੇਂ ਚੱਲ ਸਕਦੇ?
ਕਿਵੇਂ ਅਸੀਂ ਇਹ ਰਾਹ ਤੇ ਤੁਰ ਸਕਦੇ ਹਾਂ? ਇਹ ਤੇ ਹੁਣ ਤੁਸੀਂ ਦਇਆ ਕਰਨੀ ਹੈ। ਹਮ ਅੰਧਲੇ ਕਉ ਗੁਰ ਅੰਚਲ ਦੀਜੈ, ਸਾਨੂੰ ਅੰਨਿਆਂ ਨੂੰ ਆਪਣਾ ਉਪਦੇਸ਼ ਰੂਪੀ ਅੰਚਲ ਪੱਲਾ ਦੇ ਦਿਓ। ਜਨ ਨਾਨਕ ਚੱਲਹਿ ਮਿਲੰਥਾ, ਤਾਂ ਜੋ ਕਿ ਤੁਹਾਡਾ ਪੱਲਾ ਫੜ ਕੇ ਤੁਹਾਡੇ ਮਾਰਗ ਤੇ ਚੱਲ ਸਕੀਏ ਤੇ ਉਹ ਅਕਾਲ ਪੁਰਖ ਪਰਮਾਤਮਾ ਨੂੰ ਮਿਲ ਸਕੀਏ। ਸਾਡਾ ਸੰਸਾਰ ਦੇ ਵਿੱਚ ਆਉਣਾ ਜਾਣਾ ਖਤਮ ਹੋ ਜਾਏ, ਸਾਡਾ ਸੰਸਾਰ ਦੇ ਵਿੱਚ ਜੀਵਨਾ ਜਿਹੜਾ ਸਫਲਾ ਹੋ ਜਾਏ, ਐਸੀ ਸਾਡੇ ਤੇ ਬਖਸ਼ਿਸ਼ ਕਰੋ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਿਰਪਾ ਕਰਨ ਜੀ। ਪਾਵਨ ਉਪਦੇਸ਼ ਆਪਾਂ ਸਮੂਹ ਜੀਵਾਂ ਦੇ ਹਿਰਦਿਆਂ 'ਚ ਵਸ ਜਾਏ, ਉਪਦੇਸ਼ ਦੇ ਅਨੁਸਾਰੀ ਹੋ ਕੇ ਜੀਵਨ ਬਤੀਤ ਕਰਨ ਦੀ ਮੱਤ ਸੋਝੀ ਗੁਰੂ ਪਾਤਸ਼ਾਹ ਕਿਰਪਾ ਕਰਕੇ ਬਖਸ਼ਿਸ਼ ਕਰਨ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਪਕੜੀਏ, ਭਵ ਸਾਗਰ ਤੋਂ ਪਾਰ ਉਤਰੀਏ ਜੀ। ਬੇਅੰਤ ਭੁੱਲਾਂ ਹੋਈਆਂ ਜੀ। ਗੁਰੂ ਸਾਹਿਬ ਕਿਰਪਾ ਕਰਨ, ਅੰਮ੍ਰਿਤ ਵੇਲਾ ਨਿਤਨੇਮ ਰਹਿਤ ਵਾਲੇ ਜੀਵਨ ਆਪਾਂ ਸਾਰਿਆਂ ਨੂੰ ਬਖਸ਼ ਕੇ ਨਵਾਜਣ। ਗੁਰੂ ਗ੍ਰੰਥ ਸਾਹਿਬ ਜੀ ਨੂੰ ਝੁਕਾਓ ਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।